ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਟਿੰਡਿਆਂ ਦੀ ਸਬਜ਼ੀ ਬਣਾਵਾਂਗੇ ਤੇ ਬਣਾਵਾਂਗੇ ਆਪਾਂ ਬਹੁਤ ਹੀ ਆਸਾਨ ਤਰੀਕਾ ਤੇ ਪੰਜ ਮਿੰਟਾਂ 'ਚ ਹੀ ਬਣ ਜੂਗੀ। ਤੇ ਉਹਦੇ ਵਾਸਤੇ ਆਪਾਂ ਟਿੰਡੇ ਲਏ ਆ ਤੇ ਉੱਤੋਂ ਨਾ ਆਪਾਂ ਇਸ ਤਰ੍ਹਾਂ ਕਰਕੇ ਛਿਲਕਾ ਲਾਹ ਲਿਆ ਇਹਨਾਂ ਦਾ ਸਾਰਿਆਂ ਦਾ ਤੇ ਧੋ ਲਿਆ, ਧੋ ਕੇ ਸੁੱਕ ਗਏ ਵਧੀਆ। ਤੇ ਹੁਣ ਆਪਾਂ ਅੱਜ ਇਹਨੂੰ ਬਣਾਵਾਂਗੇ, ਆਪਾਂ ਕੁੰਡੇ ਘੋਟੇ ਨਾਲ ਮਸਾਲਾ ਰਗੜਾਂਗੇ। ਤੇ ਹੁਣ ਆਪਾਂ ਇਹਦੇ ਪੀਸ ਕਰਾਂਗੇ। ਦੇਖਿਓ, ਇੱਕ ਟਿੰਡੀ ਦੇ ਆਪਾਂ ਚਾਰ ਹੀ ਪੀਸ ਬਣਾਵਾਂਗੇ ਬਸ। ਇਸ ਤਰ੍ਹਾਂ ਕਰਕੇ ਆਪਾਂ ਚਾਰ ਚਾਰ ਹੀ ਪੀਸ ਬਣਾਵਾਂਗੇ, ਛੋਟੇ ਨਹੀਂ ਬਣਾਉਂਦੇਗੇ। ਇਸ ਤਰ੍ਹਾਂ ਸਾਰੇ ਕੱਟ ਲਾਂਗੇ ਆਪਾਂ। ਹਾਂਜੀ, ਆਪਾਂ ਚਾਰ ਚਾਰ ਪੀਸ ਕਰ ਲਏ। ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਨਾ ਮੋਟੇ ਮੋਟੇ ਪੀਸ ਕੀਤੇ ਆ। ਤੇ ਹੁਣ ਆਪਾਂ ਨਾ ਮਸਾਲਾ ਕੁੱਟਾਂਗੇ ਕੁੱਟਾਂਗੇ ਆਪਾਂ ਕੁੰਡੇ ਘੋਟੇ ਵਿੱਚ। ਇਹਦੇ ਨਾਲ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ ਕੁੰਡੇ ਘੋਟੇ ਵਿੱਚ ਜਦੋਂ ਆਪਾਂ ਮਸਾਲਾ ਰਗੜਦੇ ਹਾਂ। ਇਹ ਆਪਾਂ ਟਮਾਟਰ ਹੈ, ਇੱਧਰ ਪਿਆਜ਼ ਹੈ, ਇੱਧਰ ਲਸਣ ਹੈ, ਇਹ ਆਪਾਂ ਵਿੱਚ ਪਾ ਦਿਆਂਗੇ ਇਹਦੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਮਸਾਲੇ ਵੀ ਪਾਵਾਂਗੇ। ਮਸਾਲੇ ਆਪਣੇ ਸਬਜ਼ੀ ਦੇ ਹਿਸਾਬ ਨਾਲ ਹੈ। ਆਪਣਾ ਹਲਦੀ ਹੈ, ਨਮਕ ਹੈ, ਮਿਰਚ ਹੈ, ਜੀਰਾ, ਗਰਮ ਮਸਾਲਾ। ਅਤੇ ਆਪਣਾ ਮਿਰਚ ਹੈ ਜਿਹੜੀ ਕਸੂਰੀ ਮੇਥੀ ਆ, ਕਸ਼ਮੀਰੀ ਮਿਰਚ ਹੈ ਜੀ ਆਪਣੀ, ਅਤੇ ਆਪਾਂ ਵਿੱਚ ਹਰੀ ਮਿਰਚ ਵੀ ਪਾਵਾਂਗੇ। ਇਹ ਮਸਾਲੇ ਆਪਾਂ ਨਾ ਵਿੱਚ ਹੀ ਕੁੱਟਾਂਗੇ। ਹਾਂਜੀ, ਹੁਣ ਜੀ ਆਪਾਂ ਮਸਾਲੇ ਕੁੱਟਦੇ ਹਾਂ। ਇਸ ਤਰ੍ਹਾਂ ਕਰਕੇ ਨਾ ਆਪਾਂ ਮਸਾਲਾ ਕੁੱਟ ਲਾਂਗੇ। ਹਾਂਜੀ, ਮਸਾਲਾ ਆਪਣਾ ਰਗੜਿਆ ਗਿਆ ਅਤੇ ਹੁਣ ਆਪਾਂ ਨਾ ਸਬਜ਼ੀ ਬਣਾਉਣੀ ਹੈ। ਹਾਂਜੀ, ਮਸਾਲਾ ਆਪਾਂ ਰਗੜ ਲਿਆ। ਹੁਣ ਆਪਾਂ ਜਿਹੜੀਆਂ ਟਿੰਡੀਆਂ ਧੋ ਕੇ ਸੁੱਕੀਆਂ ਹੋਈਆਂ ਆਪਣੀਆਂ, ਤੇ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਸਾਲੇ ਦੇ। ਇੱਧਰ ਆਪਣਾ ਕੂਕਰ ਦੇ ਵਿੱਚ ਇੱਕ ਕੜਛੀ ਤੇਲ ਦੀ ਸਰ੍ਹੋਂ ਦੇ ਦੀ ਆਪਾਂ ਗਰਮ ਕਰਕੇ ਰੱਖ ਲਿਆ। ਤੇ ਹੁਣ ਆਪਾਂ ਇਹ ਸਰ੍ਹੋਂ ਦੇ ਤੇਲ 'ਚ ਬਹੁਤ ਹੀ ਸਵਾਦ ਬਣਦੀਆਂ ਟਿੰਡੀਆਂ। ਵੈਸੇ ਤਾਂ ਘਿਓ ਦੇ ਵਿੱਚ ਵੀ ਬਹੁਤ ਵਧੀਆ ਬਣਦੀਆਂ, ਪਰ ਇਹਦੇ ਵਿੱਚ ਕਰਾਰੀਆਂ ਬਣਦੀਆਂ। ਹੁਣ ਆਪਾਂ ਨਾ ਕੜਛੀ ਦੀ ਮਦਦ ਨਾਲ ਇਹਨੂੰ ਇਸ ਤਰ੍ਹਾਂ ਸਾਰਿਆਂ ਨੂੰ ਮਸਾਲਾ ਲਾ ਲਾਂਗੇ। ਟਿੰਡੀਆਂ ਨੂੰ ਇਸ ਤਰ੍ਹਾਂ ਕਰਕੇ ਨਾ ਮਸਾਲਾ ਲੱਗ ਜੂਗਾ ਇਸ ਤਰ੍ਹਾਂ ਕਰਕੇ। ਹਾਂਜੀ, ਟਿੰਡੀਆਂ ਨੂੰ ਆਪਣੇ ਮਸਾਲਾ ਲੱਗ ਗਿਆ ਤੇ ਹੁਣ ਆਪਣਾ ਤੇਲ ਵੀ ਬਹੁਤ ਵਧੀਆ ਗਰਮ ਹੋਇਆ ਪਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਇਹਨਾਂ ਨੂੰ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਟਿੰਡੀਆਂ ਇਹਦੇ ਵਿੱਚ ਪਾ ਦਿਆਂਗੇ।
ਹਾਂਜੀ, ਸਾਰੀਆਂ ਟਿੰਡੀਆਂ ਆਪਾਂ ਇਹਦੇ ਵਿੱਚ ਪਾਤੀਆਂ ਤੇ ਹੁਣ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕੜਛੀ ਮਾਰ ਦਿਆਂਗੇ, ਤੇਲ ਦੇ ਵਿੱਚ ਆਪਾਂ ਮਿਕਸ ਕਰ ਦਿਆਂਗੇ ਇਹਨੂੰ। ਤੇ ਗੈਸ ਆਪਣਾ ਮੀਡੀਅਮ ਹੈ ਤੇ ਹੁਣ ਆਪਾਂ ਇਹਦੇ ਉੱਤੇ ਲਾ ਦਿਆਂਗੇ ਲੀਡ। ਜਦੋਂ ਪ੍ਰੈਸ਼ਰ ਬਣ ਗਿਆ ਤੇ ਆਪਾਂ ਸਲੋ ਕਰ ਦਿਆਂਗੇ ਪੰਜ ਸੱਤ ਮਿੰਟਾਂ ਵਾਸਤੇ। ਹਾਂਜੀ, ਆਪਣੇ ਸਬਜ਼ੀ ਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਆ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਹੁਣ ਇਹਦਾ ਪ੍ਰੈਸ਼ਰ ਜਦੋਂ ਨਿਕਲ ਗਿਆ, ਆਪਾਂ ਫਿਰ ਇਹਦੀ ਲੀਡ ਖੋਲਾਂਗੇ, ਫਿਰ ਦੇਖਦੇ ਹਾਂ। ਹਾਂਜੀ, ਹੁਣ ਆਪਾਂ ਢੱਕਣ ਖੋਲ੍ਹਦੇ ਹਾਂ, ਪ੍ਰੈਸ਼ਰ ਇਹਦਾ ਨਿਕਲ ਗਿਆ। ਦੇਖੋ ਸਬਜ਼ੀ ਆਪਣੀ ਕਿੰਨੀ ਵਧੀਆ ਬਣੀ ਆ, ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੈ। ਹੁਣ ਜੀ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਇਸ ਤਰ੍ਹਾਂ ਬਾਅਦ ਚ ਪਾਇਓ ਤੇ ਬਹੁਤ ਹੀ ਟੇਸਟੀ ਲੱਗਦੀਆਂ ਸਬਜ਼ੀ ਦੇ ਵਿੱਚ, ਜਦੋਂ ਆਪਾਂ ਖਾਵਾਂਗੇ ਬਹੁਤ ਵਧੀਆ ਲੱਗਦੀਆਂ। ਤੇ ਵਿੱਚ ਪਾ ਦਿਆਂਗੇ ਜੀ ਆਪਾਂ ਕਸੂਰੀ ਮੇਥੀ ਇਸ ਤਰ੍ਹਾਂ ਕਰਕੇ। ਹੁਣ ਆਪਾਂ ਮਿਕਸ ਕਰ ਦਿਆਂਗੇ, ਫਿਰ ਆਪਾਂ ਸਰਵਿੰਗ ਕਰਦੇ ਹਾਂ ਜੀ। ਚਲੋ ਦਿਖਾ ਦਿਓ। ਚਲੋ ਹਾਂਜੀ, ਲਓ ਜੀ, ਆਪਣੀ ਸਬਜ਼ੀ ਟਿੰਡਿਆਂ ਦੀ ਬਣ ਕੇ ਪੰਜ ਸੱਤ ਮਿੰਟਾਂ 'ਚ ਹੋ ਗਈ ਤਿਆਰ ਤੇ ਬਹੁਤ ਹੀ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਤਾਂ ਆਪਣੀ ਟਿੰਡੀਆਂ ਪੱਕੀਆਂ, ਫਿਰ ਤਾਂ ਦਸ ਬਾਰਾਂ ਮਿੰਟ ਆਪਾਂ ਸਲੋ ਗੈਸ ਤੇ ਪਕਾਵਾਂਗੇ, ਤੇ ਟਿੰਡੀਆਂ ਕੱਚੀਆਂ ਸੀ ਆਪਣੀਆਂ, ਪੰਜ ਮਿੰਟਾਂ 'ਚ ਹੀ ਬਣ ਗਈਆਂ ਤੇ ਬਹੁਤ ਹੀ ਵਧੀਆ ਬਣਦੀਆਂ। ਤੇ ਤੁਸੀਂ ਵੀ ਘਰੇ ਟਰਾਈ ਕਰਿਓ। ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਰਿਓ। ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।